ਕਿ ਇੱਕ ਐਲ ਸੀ ਡੀ ਜਿਹੜੀ ਹੈਗੀ ਆ ਉਹ ਲਗਾਈ ਜਾਊਗੀ, ਜਿੱਥੇ ਜਗਜੀਤ ਸਿੰਘ ਡੱਲੇਵਾਲ ਦੀਆਂ ਤਸਵੀਰਾਂ ਸਾਰਿਆਂ ਨੂੰ ਨਜ਼ਰ ਆਉਣਗੀਆਂ। ਤਾਂ ਉਹਨਾਂ ਦੇ ਬੇਟੇ ਇੱਥੇ ਮੌਜੂਦ ਨੇ, ਉਹਨਾਂ ਦੀਆਂ ਵੱਡੀਆਂ ਭੈਣਾਂ ਉੱਥੇ ਮੌਜੂਦ ਨੇ, ਸਾਰਾ ਪਰਿਵਾਰ ਇੱਥੇ ਮੌਜੂਦ ਆ। ਉਹਨਾਂ ਦੇ ਬੇਟੇ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਇਕਲੌਤੇ ਬੇਟੇ ਨੇ ਜਿਨ੍ਹਾਂ ਨੂੰ ਕਿਤੇ ਨਾ ਕਿਤੇ ਆਪਣੇ ਪਿਤਾ ਦੀ ਫਿਕਰ ਆ, ਜਿਸ ਦੇ ਕਾਰਨ ਉਹ ਖੁਦ ਮੋਰਚੇ ਦੇ ਵਿੱਚ ਲਗਾਤਾਰ ਡਟੇ ਹੋਏ ਨੇ। ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਗੁਰਪਿੰਦਰ ਸਿੰਘ ਜੀ।
ਗੁਰਪਿੰਦਰ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਉੱਨੀ ਦਿਨ ਹੋ ਚੁੱਕੇ ਨੇ ਅੱਜ, ਸਿਹਤ ਰੋਜ਼ਾਨਾ ਨਾਜ਼ੁਕ ਹੋ ਰਹੀ ਆ, ਰੋਜ਼ਾਨਾ ਜਿਹੜੇ ਹੈਗੇ ਨੇ ਤੁਹਾਡੇ ਪਿਤਾ ਜੀ ਕਮਜ਼ੋਰ ਹੁੰਦੇ ਜਾ ਰਹੇ ਨੇ?
ਸਿਹਤ ਮਤਲਬ ਕਿ ਆਪਾਂ ਨੂੰ ਜਦੋਂ ਇਸ ਗੱਲ ਦਾ ਜਾਣਦੇ ਹਾਂ ਆਪਾਂ ਕਿ ਇਹ ਉੱਨੀ ਦਿਨ ਹੋ ਗਏ ਅੱਜ ਇੱਕ ਅੰਨ ਦਾ ਦਾਣਾ ਅੰਦਰ ਨਾ ਜਾਣਾ, ਤਾਂ ਸਿਹਤ ਨੇ ਨੈਚੁਰਲੀ ਡਾਊਨ ਹੋਣਾ ਹੈ ਨਾ, ਵੀਕਨੈਸ ਆਊਗੀ, ਗਲੂਕੋਸ ਲੈਵਲ ਨੇ ਵੀ ਘਟਣਾ, ਸ਼ੂਗਰ ਲੈਵਲ ਵੀ ਫਲਕਚੁਏਟ ਕਰੂਗਾ, ਇਹ ਚੀਜ਼ਾਂ ਨੇ ਫਲਕਚੁਏਟ ਹੁਣ ਕਰਨਾ ਹੈ। ਸਿਹਤ ਡਾਊਨ ਹੋਣਾ ਇੱਕ ਵੱਖਰੀ ਗੱਲ ਹੈ, ਪਰ ਜੇ ਅਸੀਂ ਮੇਨ ਗੱਲ ਦੇਖੀਏ ਤਾਂ ਉਹਨਾਂ ਦਾ ਜਜ਼ਬਾ, ਸਪਿਰਿਟ, ਉਹ ਮਤਲਬ ਕਿ ਫਰੋਮ ਡੇ ਵਨ ਇੱਕ ਮਤਲਬ ਕਿ ਆਪਦਾ ਬਾਰ ਸੈੱਟ ਕੀਤਾ ਜਿੱਥੇ ਉਹ ਅੱਜ ਵੀ ਮੇਨਟੇਨ ਕਰ ਰਹੇ ਆ। ਉਹ ਸਾਡੇ ਵਾਸਤੇ ਦੇਖਣ ਵਾਲੀ ਗੱਲ ਤਾਂ ਉਹ ਹੈ ਕਿ ਉਹ ਮਤਲਬ ਕਿ ਇੰਪੋਰਟੈਂਟ ਆ, ਉਹ ਡਾਊਨ ਨਹੀਂ ਹੋ ਗਿਆ। ਸਿਹਤ ਦਾ ਕੋਈ ਨਹੀਂ, ਵਾਹਿਗੁਰੂ ਕਿਰਪਾ ਕਰਨ, ਅਸੀਂ ਆਹ ਮੋਰਚਾ ਫਤਿਹ ਕਰਕੇ ਜਾਈਏ, ਸਿਹਤ ਅਸੀਂ ਆਪੇ ਰਿਕਵਰ ਕਰਾ ਲਾਂਗੇ।
ਅਡੋਲ ਨੇ, ਪਰ ਡਾਕਟਰ ਕਹਿੰਦੇ ਸੱਤ ਅੱਠ ਦਿਨਾਂ ਤੋਂ ਬਾਅਦ ਹਾਲਾਤ ਇੱਕਦਮ ਕਦੇ ਖਰਾਬ ਹੋ ਸਕਦੇ ਨੇ। ਕੱਲ੍ਹ ਵੀ ਕਹਿੰਦੇ ਵੀ ਹਾਰਟ ਅਟੈਕ ਦਾ ਵੀ ਕਿਤੇ ਨਾ ਕਿਤੇ ਚਾਂਸਸ ਵੱਧ ਜਾਂਦੇ ਨੇ, ਇੰਨੇ ਜ਼ਿਆਦਾ ਸਮੇਂ ਦੇ ਵਿੱਚ ਕਿਡਨੀ ਵੀ ਫੇਲ ਹੋ ਜਾਂਦੀ ਆ, ਕਿਉਂਕਿ ਪਾਣੀ ਦੀ ਵੀ ਜਿਹੜੀ ਆ ਘਾਟ ਕਾਫੀ ਜ਼ਿਆਦਾ ਦੱਸੀ ਜਾ ਰਹੀ ਹੈ ਉਹਨਾਂ ਨੂੰ।
ਹਾਂ, ਦੇਖੋ, ਡਾਕਟਰਸ ਨੇ ਜਿਹੜੀ ਉਹਨਾਂ ਦੀ ਡਾਕਟਰੀ ਲੈਂਗੁਏਜ 'ਚ ਜੋ ਵੀ ਉਹਨਾਂ ਨੂੰ ਸਾਹਮਣੇ ਆ ਰਿਹਾ ਖਦਸ਼ਾ ਹਨਾ, ਉਹ ਉਹਨਾਂ ਨੇ ਉਹਨਾਂ ਦਾ ਫਰਜ਼ ਹੈ ਉਹਨਾਂ ਨੇ ਦੱਸਣਾ ਹਨਾ। ਚਲੋ ਉਹ ਚੀਜ਼ਾਂ ਦੇਖੋ ਆਪਣੇ ਤੱਕ ਵੀ ਪਹੁੰਚੀਆਂ, ਇਹ ਕਿੱਡੀ ਮਤਲਬ ਕਿ ਹੈਰਾਨੀ ਵਾਲੀ ਗੱਲ ਆ, ਕੀ ਇਹ ਚੀਜ਼ਾਂ ਸਰਕਾਰ ਤੱਕ ਨਹੀਂ ਪਹੁੰਚ ਰਹੀਆਂ? ਸਰਕਾਰ ਤੱਕ ਸਭ ਪਹੁੰਚ ਰਿਹਾ, ਪਰ ਉਹ ਮਤਲਬ ਕਿ ਜਿਸ ਤਰੀਕੇ ਨਾਲ ਉਹ ਅਣਗੌਲਿਆਂ ਕਰ ਰਹੀ ਆ, ਮਤਲਬ ਕਿ ਉਸ ਚੀਜ਼ ਨੂੰ ਦੇਖ ਕੇ ਹੈਰਾਨੀ ਵੀ ਹੁੰਦੀ ਆ ਤੇ ਰੋਹ ਵੀ ਆਉਂਦਾ ਕਿ ਯਾਰ ਅਸੀਂ ਇਹੋ ਜਿਹੇ ਲੋਕ ਭੇਜੇ ਹੋਏ ਆ ਉੱਤੇ ਚੁਣ ਕੇ, ਕਿ ਜੇ ਦੇਖੀਏ ਤਾਂ ਕੋਈ ਇੰਡੀਵਿਜੂਅਲ ਸਿਰਫ ਇੱਕ ਬੰਦਾ ਤਾਂ ਫਿਰ ਇਸ ਦੇਸ਼ 'ਚ ਪ੍ਰੋਟੈਸਟ ਕਰਨ ਦੇ ਕਾਬਿਲ ਹੀ ਨਹੀਂ ਰਹਿ ਗਿਆ। ਜੇ ਐਡੀ ਵੱਡੀ ਐਸੋਸੀਏਸ਼ਨ ਦਾ ਰਿਪਰੈਜ਼ੈਂਟਰ ਨੂੰ ਯਾਰ ਉਹ ਬੰਦੇ ਇੰਨਾ ਅਣਗੌਲਿਆਂ ਕਰ ਸਕਦੇ ਆ, ਤੇ ਇੱਕ ਬੰਦੇ ਦਾ ਕੀ ਲਈ ਬੈਠੇ ਉਹ?
ਪਰ ਕੱਲ੍ਹ ਸੁਪਰੀਮ ਕੋਰਟ ਨੇ ਸਖਤ ਨਿਰਦੇਸ਼ ਜਾਰੀ ਕੀਤੇ ਨੇ ਸੈਂਟਰ ਗਵਰਨਮੈਂਟ ਨੂੰ, ਸਟੇਟ ਗਵਰਨਮੈਂਟ ਨੂੰ ਵੀ ਇਸ ਤਰੀਕੇ ਨਾਲ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਨਹੀਂ ਜਾਣੀ ਦੇ ਸਕਦੀ। ਤੁਸੀਂ ਉਹਨਾਂ ਦਾ ਜਾ ਕੇ ਵਧੀਆ ਟ੍ਰੀਟਮੈਂਟ ਦਿਓ। ਅਗਰ ਉਹ ਨਹੀਂ ਖਾਣਾ ਪੀਣਾ ਚਾਹੁੰਦੇ ਤਾਂ ਖਾਣ ਪੀਣ ਵਾਸਤੇ ਫੋਰਸ ਨਹੀਂ ਕਰ ਸਕਦੇ। ਤੁਸੀਂ ਉੱਥੇ ਪਹਿਲਾਂ ਵਾਂਗ ਫੋਰਸ ਦੀ ਵਰਤੋਂ ਨਹੀਂ ਕਰ ਸਕਦੇ ਡਿਟੇਨ ਕਰਨ ਦੇ ਲਈ, ਤੇ ਤੁਸੀਂ ਜਾ ਕੇ ਉੱਥੇ ਜੋ ਮੰਗਾਂ ਹੈਗੀਆਂ ਨੇ, ਜਿਹੜੀਆਂ ਮੰਗਾਂ ਨੂੰ ਲੈ ਕੇ ਉਹਨਾਂ ਦਾ ਮਰਨ ਵਰਤ ਚੱਲ ਰਿਹਾ, ਉਹਦੇ ਨਾਲ ਜਾ ਕੇ ਉਹਨਾਂ ਨਾਲ ਗੱਲਬਾਤ ਕਰੋ। ਇਹ ਨਿਰਦੇਸ਼ਾਂ ਨੂੰ ਕਿਵੇਂ ਦੇਖਦੇ ਹੋ ਸੁਪਰੀਮ ਕੋਰਟ ਦੇ ਨੂੰ?
ਦੇਖੋ, ਜਿਤਨੇ ਜਿੱਥੋਂ ਤੱਕ ਗੱਲ ਰਹੀ ਕਿ ਡਿਟੇਨ ਕਰਨ ਦੀ, ਤਾਂ ਤੁਹਾਨੂੰ ਸ਼ਾਇਦ ਪਤਾ ਹੋਏਗਾ ਪਰਸੋਂ ਹਰਿਆਣਾ ਸਰਕਾਰ ਨੇ ਰਾਤ ਨੂੰ ਦੋ ਵਜੇ, ਹਰਿਆਣਾ ਪੰਜਾਬ ਸਰਕਾਰ ਦੋਵਾਂ ਦੇ ਰਲ ਕੇ ਫੋਰਸਾਂ ਸੀਗੀਆਂ, ਉਹਨਾਂ ਨੇ ਰਾਤ ਨੂੰ ਦੋ ਵਜੇ ਪ੍ਰੋਗਰਾਮ ਬਣਾ ਲਿਆ ਸੀ ਇੱਕ ਵਾਰ। ਤੇ ਪਰ ਜੇ ਅਸੀਂ ਗੱਲ ਕਰੀਏ ਸੁਪਰੀਮ ਕੋਰਟ ਮਾਣਯੋਗ ਆ, ਸਾਡੇ ਵਾਸਤੇ ਉਹਨਾਂ ਦਾ ਇੱਕ ਇੱਕ ਕਿਹਾ ਲਫ਼ਜ਼ ਸਾਡੇ ਵਾਸਤੇ ਸਨਮਾਨ ਸਨਮਾਨ ਦਿੰਦੇ ਹਾਂ ਅਸੀਂ ਉਸ ਚੀਜ਼ ਨੂੰ। ਪਰ ਜੇ ਅਸੀਂ ਇੰਨੀ ਕੁ ਗੱਲ ਦੇਖੀਏ ਕਿ ਸੁਪਰੀਮ ਕੋਰਟ ਨੇ ਵੀ ਇਹ ਗੱਲ ਕਹੀ ਹੈ ਕਿ ਤੁਸੀਂ ਡੱਲੇਵਾਲ ਦਾ ਤੁਰੰਤ ਤੋਂ ਇਲਾਜ ਸ਼ੁਰੂ ਕਰਵਾਓ, ਕੀ ਸੁਪਰੀਮ ਕੋਰਟ ਇਹ ਜੇ ਜੇ ਸੁਪਰੀਮ ਕੋਰਟ ਇਹ ਗੱਲ ਕਹਿੰਦੀ ਕਿ ਭਾਈ ਕੇਂਦਰ ਵੀ ਸਰਕਾਰ, ਕੇਂਦਰ ਸਰਕਾਰ ਨੂੰ ਵੀ ਅਸੀਂ ਹੁਕਮ ਕਰਦੇ ਹਾਂ, ਪੰਜਾਬ ਸਰਕਾਰ ਨੂੰ ਵੀ, ਕਿ ਯਾਰ ਉਹਨਾਂ ਨਾਲ ਜਿਹੜੀਆਂ ਉਹਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਤੁਸੀਂ ਉਹਨਾਂ ਤੇ ਗੱਲ ਕਰੋ ਜਾ ਕੇ, ਇਹ ਵੀ ਗੱਲ ਕਹਿ ਸਕਦੇ ਸੀਗੇ। ਉਹ ਗੱਲ ਕਿਤੇ ਨਾ ਕਿਤੇ ਮੈਨੂੰ ਲੱਗਦਾ ਜ਼ਿਆਦਾ ਪ੍ਰਭਾਵ ਦਿੰਦੀ ਇਸ ਚੀਜ਼ ਨੂੰ। ਇਲਾਜ ਦਾ ਤਾਂ ਸੁਪਰੀਮ ਕੋਰਟ ਨੂੰ ਕਿਹੜਾ ਨਹੀਂ ਪਤਾ ਕਿ ਨਹੀਂ ਕਰਾਉਣਾ ਉਹਨਾਂ ਨੇ। ਜੇ ਇਲਾਜ ਕਰਾਉਣਾ ਹੁੰਦਾ, ਇਹ ਡਾਕਟਰ ਕਿਹੜਾ, ਇਹ ਡਾਕਟਰਸ ਵੀ ਉਨੀ ਕਾਬਲੀਅਤ ਰੱਖਦੇ ਆ, ਜਿਹੜੀ ਟੀਮਾਂ ਇੱਥੇ ਫਿਰਦੀਆਂ ਉਹ ਸਾਰੇ ਇੱਕੋ ਜਿਹੀ ਪੜ੍ਹਾਈ ਕਰਕੇ ਹੀ ਉੱਥੇ ਜਾਂਦੇ ਆ। ਇਲਾਜ ਲੈਣਾ ਹੁੰਦਾ ਤਾਂ ਇਹਨਾਂ ਤੋਂ ਲੈ ਲੈਂਦੇ। ਉਹਨਾਂ ਨੂੰ ਇਸ ਗੱਲ ਦਾ ਮਤਲਬ ਕਿ ਕਿਤੇ ਨਾ ਕਿਤੇ ਉਹ ਚੀਜ਼ ਸਾਡੇ ਵਾਸਤੇ ਜ਼ਿਆਦਾ ਦਿਲ ਦੇ ਨੇੜੇ ਹੁੰਦੀ ਜੇ ਸੁਪਰੀਮ ਕੋਰਟ ਇਹ ਗੱਲ ਕਹਿੰਦੀ ਕਿ ਤੁਸੀਂ ਉਹਨਾਂ ਨਾਲ ਮੰਨੀਆਂ ਹੋਈਆਂ ਜਿਹੜੀਆਂ ਉਹਨਾਂ ਦੀਆਂ ਮੰਗਾਂ ਉਹਨਾਂ ਤੇ ਗੱਲ ਕਰੋ ਤੇ ਇਹ ਚੀਜ਼ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰੋ।
ਜਗਜੀਤ ਡੱਲੇਵਾਲ ਅਡੋਲ ਨੇ, ਉਸੇ ਤਰੀਕੇ ਨਾਲ ਡਟੇ ਹੋਏ ਨੇ, ਪਰ ਜਦੋਂ ਤੁਹਾਡਾ ਬੇਟਾ, ਉਹਨਾਂ ਦਾ ਪੋਤਾ ਉਹਨਾਂ ਦੀ ਗੋਦੀ ਦੇ ਵਿੱਚ ਜਾ ਕੇ ਭਾਵੁਕ ਹੁੰਦਾ, ਕਹਿੰਦਾ ਕਿ ਮੇਰੇ ਦਾਦਾ ਜੀ ਦੀ ਸਿਹਤ ਠੀਕ ਹੋਣੀ ਚਾਹੀਦੀ ਆ, ਲੋਕੋ ਆਓ, ਤਾਂ ਉੱਦਾਂ ਦਾ ਮਾਹੌਲ ਦੇਖ ਕੇ ਤੁਸੀਂ ਭਾਵੁਕ ਹੁੰਦੇ ਹੋ?
ਦੇਖੋ, ਉਹ ਇੱਕ ਫੈਮਿਲੀ ਦੀਆਂ ਗੱਲਾਂ ਹਨਾ, ਉਹ ਚੀਜ਼ਾਂ ਕਿਤੇ ਨਾ ਕਿਤੇ ਉਹ ਬੌਂਡ ਹੁੰਦਾ ਜਿਹੜਾ ਮਤਲਬ ਕਿ ਪਿਓ ਪੁੱਤ ਦਾ ਜਾਂ ਦਾਦੇ ਪੋਤੇ ਦਾ, ਉਹ ਚੀਜ਼ ਆ ਜਿਹੜੀ ਉਹ ਮਤਲਬ ਕਿ ਇੱਕ ਬੌਂਡ ਆਪਦਾ ਆਪਦਾ ਵੱਖਰਾ ਹੁੰਦਾ ਹਨਾ। ਉਹ ਇਮੋਸ਼ਨਲ ਮੂਮੈਂਟ ਆ ਜਿਹੜੀਆਂ ਉਹ ਆ ਜਾਂਦੀਆਂ ਜਦੋਂ ਕਿਤੇ ਆਪਾਂ ਐਂ ਦੇਖਦੇ ਹਾਂ, ਕਿਉਂਕਿ ਮੇਰਾ ਬੇਟਾ ਜਿਹੜਾ ਉਹ ਮੇਰੇ ਨਾਲੋਂ ਵੀ ਜ਼ਿਆਦਾ ਆਪਦੇ ਦਾਦਾ ਜੀ ਨਾਲ ਮਤਲਬ ਕਿ ਕਲੋਜ਼ ਹੈ। ਉਹ ਇੱਥੇ ਦੇਖ ਲਿਓ ਕੱਲ੍ਹ ਨੂੰ ਫੇਰ ਆਊਗਾ, ਉਹਨਾਂ ਨੇ ਹੋਰ ਕਿਤੇ ਜਾਣਾ ਹੀ ਨਹੀਂ, ਉਹ ਸਿਰਫ ਉਹਨਾਂ ਦੀ ਬੁੱਕਲ 'ਚ ਹੀ ਜਾਊਗਾ। ਉਹ ਚੀਜ਼ਾਂ ਚਲੋ ਬੱਚੇ ਨੂੰ ਹਜੇ ਇਹ ਨਹੀਂ ਪਤਾ ਗਾ ਕਿ ਇਹ ਚੀਜ਼ਾਂ ਮਤਲਬ ਕਿ ਕੀ ਹੈ, ਪਰ ਤੁਸੀਂ ਦੇਖਿਓ ਜਿਹੜੀਆਂ ਅਪੀਲਾਂ ਉਹਨੇ ਕੀਤੀਆਂ, ਮਤਲਬ ਕਿ ਲੋਕਾਂ ਅੱਗੇ ਬੇਨਤੀਆਂ ਕੀਤੀਆਂ, ਉਸ ਦਾ ਰੰਗ ਤੁਸੀਂ ਅੱਜ ਦੇਖ ਲਓ, ਉਹ ਰੰਗ ਲੈ ਕੇ ਆਈਆਂ, ਉਹਦੀ ਮਿਹਨਤ ਵੀ ਵਿਚਾਰੇ ਦੀ। ਅਤੇ ਜਿੰਨੇ ਵੀ ਮੈਂ ਤਾਂ ਕਹਿੰਦਾ ਚਲੋ ਇੱਕ ਇੱਕ ਕਦਮ ਜਿਹੜਾ ਚੱਲਿਆ ਲੋਕਾਂ ਨੇ ਸਾਡੇ ਇੱਧਰ ਆਪਣੇ ਮੋਰਚੇ ਨੂੰ ਸਟਰੋਂਗ ਕਰਨ ਵਾਸਤੇ, ਸਭ ਦੇ ਅਸੀਂ ਸਿਰ ਮੱਥੇ ਇੱਕ ਇੱਕ ਕਦਮ ਚੱਲਿਆ ਹੋਇਆ ਮੰਨਦੇ ਹਾਂ। ਅਤੇ ਧੰਨਵਾਦ ਤੁਸੀਂ ਮਤਲਬ ਕਿ ਇੱਕ ਅਪੀਲ 'ਤੇ, ਬੱਚੇ ਦੀ ਅਪੀਲ 'ਤੇ, ਜਾਂ ਮਤਲਬ ਕਿ ਇੱਕ ਤੁਸੀਂ ਆਪਦਾ ਜਰਨੈਲ ਮੰਨ ਕੇ ਉਹਦੀ ਅਪੀਲ 'ਤੇ ਤੁਸੀਂ ਇੱਥੇ ਆਏ ਹੋ, ਬਹੁਤ ਬਹੁਤ ਧੰਨਵਾਦ।
ਤੇਰਾਂ ਫਰਵਰੀ ਨੂੰ ਜਦੋਂ ਅੰਦੋਲਨ ਸ਼ੁਰੂ ਹੋਇਆ ਸੀ ਤਾਂ ਜਾਣਕਾਰੀ ਹੈ ਕਿ ਤੁਹਾਡੇ ਮਦਰ ਉਹ ਤੋਂ ਦਸ ਕੁ ਦਿਨ ਪਹਿਲਾਂ ਉਹਨਾਂ ਦੀ ਡੈਥ ਹੋ ਗਈ ਸੀ, ਤਾਂ ਜਗਜੀਤ ਡੱਲੇਵਾਲ ਥੋੜੇ ਦਿਨਾਂ ਦੇ ਵਿੱਚ ਹੀ ਜਿਹੜਾ ਹੈਗਾ ਉਹਨਾਂ ਦਾ ਅੰਤਿਮ ਅਰਦਾਸ ਕਰਕੇ ਆਪਣੇ ਜਿਹੜੇ ਐਲਾਨ ਕੀਤਾ ਹੋਇਆ ਸਮਾਂ ਸੀ ਉਹਦੇ ਉੱਪਰ ਖਨੌਰੀ ਬਾਰਡਰ ਪਹੁੰਚ ਗਏ ਸੀ। ਇਹਨਾਂ ਨੇ ਅੰਦੋਲਨ ਸ਼ੁਰੂ ਕਰਤਾ ਸੀ।
ਸਤਾਈ ਤਰੀਕ ਨੂੰ ਇਹਨਾਂ ਦੀ ਮਤਲਬ ਕਿ ਮੇਰੇ ਮਦਰ ਦੀ ਡੈਥ ਹੁੰਦੀ ਹੈ ਸਤਾਈ ਜਨਵਰੀ ਨੂੰ, ਅਠਾਈ ਉਨੱਤੀ ਨੂੰ ਅਸੀਂ ਫੁੱਲ ਚੁੱਕ ਕੇ ਪ੍ਰਕਾਸ਼ ਕਰ ਦਿੰਦੇ ਹਾਂ ਗੁਰੂ ਮਹਾਰਾਜ ਘਰੇ ਅਖੰਡ ਪਾਠ ਸਾਹਿਬ ਪ੍ਰਕਾਸ਼, ਮਤਲਬ ਕਿ ਦੋ ਤਰੀਕ ਨੂੰ ਉਹਨਾਂ ਦਾ ਮਤਲਬ ਕਿ ਅੰਤਿਮ ਅਰਦਾਸ ਕਰਕੇ ਤਿੰਨ ਤਰੀਕ ਨੂੰ ਮਤਲਬ ਕਿ ਇਹ ਆਪਦੇ ਫੋ ਮੋਰਚੇ ਵਾਸਤੇ ਸਟਰੈਂਥਨ ਕਰਨ ਵਾਸਤੇ ਇਹ ਫਿਰ ਤੋਂ ਘਰ ਤੋਂ ਨਿਕਲ ਆਉਂਦੇ ਨੇ। ਅਤੇ ਉਸ ਤੋਂ ਬਾਅਦ ਸਿਰਫ ਸਾਨੂੰ ਇੱਕ ਦਿਨ ਆ ਕੇ ਘਰੇ ਮਿਲ ਕੇ ਗਏ ਸੀ, ਸ਼ਾਇਦ ਉਹ ਦਸ ਮੇ ਵੀ ਗਿਆਰਾਂ ਤਰੀਕ ਨੂੰ, ਜਦੋਂ ਤੇਰਾਂ ਤਰੀਕ ਨੂੰ ਇੱਧਰ ਆਉਣਾ ਸੀਗਾ। ਤਾਂ ਮੇਰੇ ਮੈਨੂੰ ਲੱਗਦਾ ਕਿ ਉਹ ਚੀਜ਼ਾਂ ਤਾਂ ਦੱਸਣ ਦੀ ਕਿਸੇ ਨੂੰ ਲੋੜ ਹੀ ਨਹੀਂ, ਜਿਹੜਾ ਮਤਲਬ ਕਿ ਇੰਨੀ ਐਸੋਸੀਏਸ਼ਨ ਮਤਲਬ ਕਿ ਏਡੀ ਵੱਡੀ ਚਲਾ ਰਹੇ ਆ, ਉਹ ਮਤਲਬ ਕਿ ਕਿੰਨਾ ਕੁ ਘਰੇ ਖੜ੍ਹਦੇ ਹੋਣਗੇ ਹੈ ਨਾ, ਉਹ ਚੀਜ਼ ਦਾ ਸਭ ਨੂੰ ਪਤਾ।
ਦੇਖਣ ਵਾਲੀ ਗੱਲ ਤਾਂ ਇਹ ਹੈ ਕਿ ਉਹਨਾਂ ਦੇ ਮਗਰ ਮਤਲਬ ਕਿ ਇੱਕ ਕਾਲ 'ਤੇ ਜਾਂ ਮਤਲਬ ਕਿ ਇੱਕ ਬੋਲ 'ਤੇ ਲੋਕ ਆ ਜਿਹੜੇ ਉਹ ਅੱਖਾਂ ਮੀਚ ਕੇ ਆਪਦਾ ਜਰਨੈਲ ਮੰਨ ਕੇ ਉਹਨਾਂ ਦੇ ਮਗਰ ਖੜ੍ਹਦੇ ਆ।
ਹੌਸਲਾ ਹੁੰਦਾ ਕਿਉਂਕਿ ਪਿਤਾ ਦੇ ਨਾਮ ਦੇ ਉੱਪਰ ਤਾਂ ਤੁਸੀਂ ਭਾਵੁਕ ਹੁੰਦੇ ਹੋ, ਤੁਹਾਡਾ ਬੇਟਾ ਜਦੋਂ ਗੋਦੀ 'ਚ ਜਾਂਦਾ ਫਿਰ ਵੀ ਭਾਵੁਕ ਹੁੰਦੇ ਹੋ, ਕਿਉਂਕਿ ਉੱਨੀ ਦਿਨ ਹੋ ਚੁੱਕੇ ਨੇ। ਡਾਕਟਰ ਜਦੋਂ ਕਹਿੰਦੇ ਨੇ ਵੀ ਕਦੇ ਵੀ ਹਾਰਟ ਅਟੈਕ ਆ ਸਕਦਾ, ਕਿਡਨੀ ਫੇਲ ਹੋ ਸਕਦੀ, ਅੰਦਰ ਚੀਜ਼ ਤੁਹਾਡੇ ਵੀ ਪੈਂਦੀ ਹੋਣੀ ਆ।
ਜ਼ਰੂਰ, ਇਹ ਤਾਂ ਹੁਣ ਅਕਸਰ ਮੇਰੇ ਕੋਲੇ ਮੰਨ ਕੇ ਚੱਲੋ ਵੀ ਮਦਰ ਮੇਰੇ ਐਕਸਪਾਇਰ ਹੋ ਗਏ, ਰਹਿ ਤਾਂ ਮੇਰੇ ਕੋਲੇ ਵੀ ਫਾਦਰ ਹੀ ਗਏ ਨਾ, ਤਾਂ ਉਹ ਚੀਜ਼ ਦਾ ਕਿਤੇ ਨਾ ਕਿਤੇ ਸੋਚੀਦਾ ਤਾਂ ਜਦੋਂ ਖੋਹ ਤਾਂ ਪੈਂਦੀ ਅੰਦਰ ਅਤੇ ਪਰ ਅਸੀਂ ਉੱਥੇ ਹੀ ਜੇ ਅਸੀਂ ਨਾਲ ਦੀ ਨਾਲ ਦੇਖੀਏ ਤਾਂ ਮੇਰੇ ਵਾਸਤੇ ਜੋ ਆਹ ਲੋਕ ਆਏ ਹੋਏ ਨੇ ਹੈ ਨਾ, ਉਹ ਅੱਖਾਂ ਮੀਚ ਕੇ ਆਪਦਾ ਜਰਨੈਲ ਮੰਨ ਕੇ ਉਹਨਾਂ ਨੂੰ ਬੈਠੇ ਹੋਏ ਨੇ ਕਿ ਹਾਂ ਮੇ ਸਾਡੀ ਜੋ ਜੇ ਗੱਲ ਕਰ ਸਕਦਾ ਤਾਂ ਸਿਰਫ ਉਹ ਬੰਦਾ। ਤਾਂ ਉਦੋਂ ਥੋੜ੍ਹਾ ਜਿਹਾ ਐਂ ਵੀ ਲੱਗਦਾ ਕਿ ਯਾਰ ਹਾਂ ਅਸੀਂ ਜੇ ਕੁਛ ਖੱਟਿਆ ਤਾਂ ਚਲੋ ਕੋਈ ਨਹੀਂ, ਜੇ ਮੇਰਾ ਫਾਦਰ ਇਹਨਾਂ ਦੇ ਲੇਖੇ ਲੱਗ ਜੂਗਾ ਤਾਂ ਫਿਰ ਮੈਨੂੰ ਇੰਨਾ ਕੁ ਤਾਂ ਹੋਊਗਾ ਨਾ ਵੀ ਯਾਰ ਅਸੀਂ ਇਹਨਾਂ ਨੂੰ ਬਚਾ ਲਿਆ।
ਬਈ ਜਦੋਂ ਐਲਾਨ ਕੀਤਾ ਸੀ ਮਰਨ ਵਰਤ ਦਾ, ਇਹ ਵਰਤ ਦਾ ਨਾਮ ਹੀ ਮਰਨਾ ਕਿ ਮੈਂ ਮਰਨ ਦੇ ਲਈ ਜਾ ਰਿਹਾ, ਤਾਂ ਜਦੋਂ ਤੁਹਾਨੂੰ ਪਤਾ ਲੱਗਿਆ ਮਦਰ ਤੁਹਾਡੀ ਡੈਥ ਹੋ ਚੁੱਕੀ ਆ ਪਿਛਲੇ ਅੰਦੋਲਨ ਦੇ ਵਿੱਚ ਜਦੋਂ ਸ਼ੁਰੂਆਤ ਹੋਈ ਆ, ਤਾਂ ਇਹਦੇ ਵਿੱਚ ਤੁਹਾਡੇ ਪਿਤਾ ਜੀ ਤੁਹਾਨੂੰ ਘਰੋਂ ਕਹਿ ਕੇ ਜਾ ਰਹੇ ਨੇ ਕਿ ਮੈਂ ਮਰਨ ਲਈ ਜਾ ਰਿਹਾ, ਜ਼ਮੀਨ ਜਾਇਦਾਦ ਤੁਹਾਡੇ ਨਾਮ ਕਰਵਾਈ ਸੀ, ਤਾਂ ਉਦੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾਂ ਕੋਈ ਗੱਲਬਾਤ ਕੀਤੀ ਕਿ ਮੇਰੇ ਮਾਂ ਹੈ ਨਹੀਂ ਤਾਂ ਪਿਤਾ ਹੀ ਹੋ ਤੁਸੀਂ, ਤਾਂ ਤੁਸੀਂ ਇਹ ਕਦਮ ਨਾ ਚੁੱਕੋ?
ਨਹੀਂ, ਇਹ ਗੱਲ ਮੇਰੇ ਮੂੰਹੋਂ ਤਾਂ ਕਦੇ ਨਹੀਂ ਨਿਕਲੂਗੀ ਨਾ ਅੱਗੇ। ਜੇ ਵਾਹਿਗੁਰੂ ਕਿਰਪਾ ਕਰਨ ਮੋਰਚਾ ਜਿੱਤ ਕੇ ਅਸੀਂ ਜਾਈਏ, ਕਿਸਾਨੀ ਵਾਸਤੇ ਜਾਂ ਸਾਡੀ ਕੌਮ ਵਾਸਤੇ ਕੁਛ ਵੀ ਇਹ ਕਰਨਗੇ, ਮੇਰੇ ਮੂੰਹੋਂ ਇਹਨਾਂ ਨੂੰ ਨੰਨਾ ਕਦੇ ਨਹੀਂ ਨਿਕਲੂਗਾ, ਇਹ ਉਹਨਾਂ ਨੂੰ ਵੀ ਬੜੀ ਚੰਗੀ ਤਰ੍ਹਾਂ ਪਤਾ। ਪਰ ਹਾਂ, ਇੰਨੀ ਕੁ ਗੱਲ ਮੈਂ ਉਹਨਾਂ ਨੂੰ ਜ਼ਰੂਰ ਕਹੀ ਸੀਗੀ ਕਿ ਜਦੋਂ ਇਹਨਾਂ ਨੇ ਜ਼ਮੀਨ ਵਾਲਾ ਕੰਮ ਕਰਨਾ ਚਾਹਿਆ ਸੀਗਾ ਤਾਂ ਮੈਂ ਉਦੋਂ ਇਹਨਾਂ ਨੂੰ ਇੰਨੀ ਕੁ ਗੱਲ ਕਹੀ ਸੀਗੀ ਕਿ ਤੁਸੀਂ ਇਹ ਕੰਮ ਨਾ ਕਰੋ, ਚਲੋ ਠੀਕ ਆ ਤੁਸੀਂ ਕਰੋ ਆ, ਮਤਲਬ ਕਿ ਇਹ ਕੰਮ ਆ ਜਿਹੜਾ ਇਹ ਵੀ ਜ਼ਰੂਰੀ ਆ, ਪਰ ਤੁਸੀਂ ਜ਼ਮੀਨ ਆਪਦੇ ਨਾਮ ਹੀ ਰੱਖੋ। ਮੈਂ ਮੇਰਾ ਇਹ ਸੀਗੀ ਖਾਹਿਸ਼ ਕਿ ਯਾਰ ਮੈਂ ਸਿਰਫ ਉਹਨੂੰ ਵਾਹਵਾਂ, ਰਵੇ ਜਿੱਥੇ ਹੈਗੀ ਆ ਉੱਥੇ ਹੀ। ਉਹਨਾਂ ਨੇ ਉਹ ਚੀਜ਼ਾਂ ਹੁੰਦੀਆਂ ਜਿਹੜੀਆਂ ਪ੍ਰੋਪਰਟੀ ਆ, ਜ਼ਮੀਨ ਆ, ਇਹ ਚੀਜ਼ਾਂ ਆਟੋਮੈਟਿਕ ਜਦੋਂ ਬੰਦਾ ਨਹੀਂ ਰਹਿੰਦਾ ਆਪੇ ਹੀ ਆ ਜਾਂਦੀਆਂ। ਉਹ ਉਹ ਚੀਜ਼ਾਂ ਥੋੜ੍ਹਾ ਜਿਹਾ, ਪਰ ਫਿਰ ਅਸੀਂ ਇੱਕ ਰਾਤ ਲੱਗੇ ਵੀ ਰਹੇ ਉਹਨਾਂ ਨੂੰ ਮਨਾਉਣ 'ਤੇ, ਪਰ ਜਦੋਂ ਉਹਨਾਂ ਨੇ ਇਹ ਗੱਲ ਕਹਿ ਤੀ ਕਿ ਮੈਂ ਕੁਛ ਨਾ ਕੁਛ ਸੋਚ ਕੇ ਮੈਨੂੰ ਲੱਗਦਾ ਕਿ ਹੁਣ ਇਹ ਚੀਜ਼ਾਂ ਜ਼ਰੂਰੀ ਆ, ਤਾਂ ਫਿਰ ਸਾਨੂੰ ਐਂ ਲੱਗਿਆ ਕਿ ਫਿਰ ਨਹੀਂ ਰੋਕਣਾ ਚਾਹੀਦਾ ਉਹਨਾਂ ਨੂੰ। ਚਲੋ ਉਹਨਾਂ ਨੇ ਕੁਛ ਨਾ ਕੁਛ ਤਾਂ ਸੋਚਿਆ ਹੀ ਹੋਊਗਾ, ਸਾਡੇ ਨਾਲੋਂ ਤਾਂ ਜ਼ਿਆਦਾ ਐਕਸਪੀਰੀਅੰਸ ਆ, ਜ਼ਿਆਦਾ ਉਮਰ ਆ, ਜ਼ਿਆਦਾ ਸੋਚ ਰੱਖਦੇ ਆ।
ਪਿਛਲੇ ਚਾਰ ਦਿਨਾਂ ਤੋਂ ਰੋਜ਼ ਜਿਹੜੇ ਟੈਂਟ ਨੇ ਇੱਥੇ ਵੀਹ ਫੁੱਟ ਨਵੇਂ ਲੱਗ ਰਹੇ ਨੇ, ਪਹਿਲਾਂ ਇੱਥੇ ਤੱਕ ਸੀ, ਫਿਰ ਉਸ ਤੋਂ ਅੱਗੇ ਕੱਲ੍ਹ ਉਹ ਲਗਾਏ ਨੇ ਤੇ ਹੁਣ ਅੱਜ ਉਹ ਲਗਾਏ ਨੇ, ਤਾਂ ਲੋਕਾਂ ਦੀ ਭੀੜ ਉਹ ਤੋਂ ਵੀ ਬਾਹਰ ਹੋ ਜਾਂਦੀ ਆ, ਪੂਰੇ ਟੈਂਟ ਭਰ ਜਾਂਦੇ ਨੇ। ਤਾਂ ਤੁਹਾਨੂੰ ਹੌਸਲਾ ਫਿਰ ਮਿਲਦਾ ਕਿ ਹਾਂ ਤੁਹਾਡੇ ਫਾਦਰ ਨੇ ਜੋ ਇਹ ਫੈਸਲਾ ਲਿਆ ਤਾਂ ਉਹਦੇ ਉੱਪਰ ਲੋਕ ਉਸੇ ਤਰੀਕੇ ਨਾਲ ਪਹੁੰਚ ਰਹੇ ਨੇ ਉਹਨੂੰ ਲੈ ਕੇ?
ਦੇਖੋ, ਮੈਂ ਗੱਲ ਦੱਸਦਾ ਤੁਹਾਨੂੰ, ਮੈਂ ਕੱਲ੍ਹ ਜਦੋਂ ਇੱਥੇ ਆਏ ਨਾ ਅਸੀਂ, ਤੇ ਮੈਂ ਪਿੱਛੇ ਰੁਕ ਗਿਆ, ਉਹ ਟਰਾਲੀ ਕੋਲੇ ਰੁਕ ਗਿਆ, ਤੇ ਜਦੋਂ ਮਤਲਬ ਕਿ ਮੇਰੇ ਨਾ ਅੱਖਾਂ 'ਚੋਂ ਪਾਣੀ ਨਿਕਲਿਆ ਜਦੋਂ ਮੈਂ ਦੇਖ ਕੇ, ਤੇ ਮੈਂ ਪਿੱਛੇ ਖੜਾ ਦੇਖ ਕੇ, ਹੁਣ ਸਾਰੇ ਜਾਣਦੇ ਆ ਆਪਦੇ ਘਰ ਵਾਂਗੂ ਤਾਂ ਇੱਥੇ ਰਹਿਣਾ ਮੈਂ, ਮੈਂ ਕੋਈ ਉਵੇਂ ਨਹੀਂ ਰਹਿੰਦਾ ਗਾ ਕਿ ਮੈਂ ਤਾਂ ਸਿਰਫ ਉੱਥੇ ਹੀ ਰਹਿਣਾ, ਮੈਂ ਸਾਰਿਆਂ ਨੂੰ ਆਪਦਾ ਹੀ ਮੰਨ ਕੇ ਚੱਲਦਾ। ਤੇ ਮੈਂ ਉੱਥੇ ਖੜਾ ਨਾ ਅੱਖਾਂ 'ਚੋਂ ਪਾਣੀ ਅੱਖਾਂ 'ਚ ਸਾਫ਼ ਕਰੀ ਜਾਂਦਾ, ਤੇ ਮੈਨੂੰ ਉੱਥੇ ਇੱਕ ਬਜ਼ੁਰਗ ਆ ਕੇ ਕਹਿੰਦੇ ਨਾ, ਕੋਈ ਨਹੀਂ ਕੋਈ ਨਹੀਂ ਪੁੱਤਰਾ, ਐਂ ਨਹੀਂ ਕੁਛ ਹੁੰਦਾ ਗਾ, ਕੋਈ ਨਹੀਂ ਪ੍ਰਧਾਨ ਜੀ ਨੂੰ ਐਂ ਨਹੀਂ ਕੁਛ ਹੋਣ ਦਿੰਦੇ। ਮੈਂ ਕਿਹਾ ਵੀ ਮੈਂ ਉਹ ਨਹੀਂ ਚੀਜ਼ ਨੂੰ ਦੇਖ ਕੇ ਮੈਨੂੰ ਉਹ ਕੋਈ ਇਮੋਸ਼ਨਸ ਨਹੀਂ ਗੇ ਮੇਰੇ, ਮੇਰਾ ਤਾਂ ਸਿਰਫ ਮੈਂ ਕਿਹਾ ਦੇਖ ਕੇ ਵੀ ਯਾਰ ਆਹ ਫਿਰ ਤੋਂ ਇੱਕ ਵਾਰੀ ਸਿੰਘੂ ਜਾਂ ਟਿੱਕਰੀ ਵਰਗਾ ਮਾਹੌਲ ਮਤਲਬ ਕਿ ਦੇਖਣ ਨੂੰ ਮਿਲਿਆ, ਤਾਂ ਉਹ ਚੀਜ਼ ਮੈਨੂੰ ਮਤਲਬ ਕਿ ਬੜੀ ਐ ਦਿਲ ਨੂੰ ਛੂਹ ਜਾਣ ਵਾਲੀ ਸੀਗੀ ਕਿ ਯਾਰ ਹਾਂ ਹੁਣ ਮਤਲਬ ਕਿ ਲੋਕ ਇੱਕ ਵਾਰੀ ਫੇਰ ਇੱਧਰ ਨੂੰ ਮੁਹਾਰਾਂ ਆਟੋਮੈਟਿਕ ਹੋ ਗਈਆਂ।
ਤਾਂ ਬਿਲਕੁਲ ਜਗਜੀਤ ਡੱਲੇਵਾਲ ਦੇ ਬੇਟੇ ਨੇ ਇਹ, ਜਿਨ੍ਹਾਂ ਨੂੰ ਕਿਤੇ ਨਾ ਕਿਤੇ ਭਾਵੁਕ ਵੀ ਨੇ ਕਿ ਉਹਨਾਂ ਦੇ ਪਿਤਾ ਦੇ ਵੱਲੋਂ ਇਹ ਜਿਹੜਾ ਫੈਸਲਾ ਲਿਆ ਗਿਆ, ਪਰ ਕਹਿੰਦੇ ਸਾਨੂੰ ਹੌਸਲਾ ਵੀ ਹੈਗਾ ਕਿ ਮੇਰੇ ਪਿਤਾ ਜਗਜੀਤ ਡੱਲੇਵਾਲ ਨੇ ਕਿਸਾਨੀ ਦੇ ਲਈ ਫੈਸਲਾ ਲਿਆ, ਕਿਸਾਨੀ ਦੇ ਲਈ ਲੜਾਈ ਜਿਹੜੀ ਹੈਗੀ ਆ ਉਹ ਲੜ ਰਹੇ ਨੇ, ਪਰ ਹੌਸਲੇ ਦੇ ਵਿੱਚ ਨੇ ਜਗਜੀਤ ਡੱਲੇਵਾਲ ਤੇ ਇਹਨਾਂ ਦਾ ਬੇਟੇ ਨੂੰ ਵੀ ਲੋਕਾਂ ਦੀ ਭੀੜ ਦੇਖ ਕੇ ਹੌਸਲਾ ਮਿਲਦਾ। ਤੁਹਾਨੂੰ ਤਸਵੀਰਾਂ ਦਿਖਾਈਏ, ਹਜੇ ਜਿਹੜੀ ਸਟੇਜ ਹੈਗੀ ਆ ਉਹ ਸ਼ੁਰੂ ਨਹੀਂ ਹੋਈ, ਥੋੜੀ ਦੇਰ ਦੇ ਬਾਅਦ ਜਿਹੜੇ ਹੈਗੇ ਨੇ ਇੱਥੇ ਸਟੇਜ ਸ਼ੁਰੂ ਹੋਊਗੀ, ਫਿਰ ਅਨਾਉਂਸਮੈਂਟ ਕੀਤੀ ਜਾਊਗੀ ਵੀ ਸਾਰੇ ਕਿਸਾਨ ਆਪਣੇ ਤੰਬੂਆਂ ਦੇ ਵਿੱਚੋਂ ਲੋਕ ਲਾ ਕੇ ਇਹ ਜਿਹੜੇ ਹੈਗੇ ਨੇ ਇੱਥੇ ਪਹੁੰਚੋ। ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜੇ ਆਗੂ ਨੇ ਉਹ ਆਉਣਗੇ, ਸਤਨਾਮ ਵਾਹਿਗੁਰੂ ਦਾ ਪਾਠ ਹੁੰਦਾ, ਰਾਗੀ ਸਿੰਘ ਜਿਹੜੇ ਹੈਗੇ ਨੇ ਕੀਰਤਨ ਕਰਦੇ ਨੇ ਤੇ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਅਤੇ ਕਿਸਾਨੀ ਦੀ ਲੜਾਈ ਦੀ ਜਿਹੜੀ ਜਿੱਤ ਆ ਉਹਦੇ ਲਈ ਅਰਦਾਸ ਕੀਤੀ ਜਾਂਦੀ ਹੈ। ਤਾਂ ਇਹ ਜਿਹੜਾ ਭੀੜ ਹੈਗੀ ਆ, ਇਹ ਮਾਹੌਲ ਹੈਗਾ, ਇਹ ਇੰਨਾ ਕੁ ਜ਼ਿਆਦਾ ਵੱਧ ਜਾਂਦਾ ਕਿ ਰੋਜ਼ਾਨਾ ਕਿਸਾਨਾਂ ਨੂੰ ਵੀਹ ਪੱਚੀ ਫੁੱਟ ਜਿਹੜੇ ਹੈਗੇ ਨੇ ਟੈਂਟ ਇੱਥੇ ਵਧਾਉਣੇ ਪੈ ਰਹੇ ਨੇ, ਰੋਜ਼ਾਨਾ ਉਹਨਾਂ ਨੂੰ ਹੋਰ ਨਵੇਂ ਪ੍ਰਬੰਧ ਕਰਨੇ ਪੈ ਰਹੇ ਨੇ ਤੇ ਭੀੜ ਜਿਹੜੀ ਹੈਗੀ ਹੈ ਇਸ ਤਰੀਕੇ ਦੇ ਨਾਲ ਲੋਕਾਂ ਦੀ ਇੱਥੇ ਵੱਧਦੀ ਜਾ ਰਹੀ ਹੈ। ਜੀ।